ਕਿ ਭਾਈ ਅਸੀਂ ਬਿਲਕੁਲ ਵੀ ਅਹੰਕਾਰ ਨਹੀਂ ਕਰਨਾ। ਸਾਧ ਸੰਗਤ ਜੀ, ਅਹੰਕਾਰ ਸਾਡੀ ਸਾਰੀ ਜੋ ਸੇਵਾ ਹੈ ਨਾ, ਜਿਹੜੀ ਅਸੀਂ ਬੜੇ ਮਨ ਲਾ ਕੇ ਸਾਧ ਸੰਗਤ ਜੀ ਮਨ ਧਨ ਦੇ ਨਾਲ ਕੀਤੀ ਹੈ, ਜਿੰਨਾ ਵੀ ਸੇਵਾ ਸਿਮਰਨ ਕੀਤਾ ਹੈ, ਸਭ ਵਿਅਰਥ ਚਲਾ ਜਾਂਦਾ ਹੈ ਸਾਧ ਸੰਗਤ ਜੀ, ਜੇ ਸਾਡੇ ਮਨ ਦੇ ਵਿੱਚ ਨਾ ਅਹੰਕਾਰ ਆ ਜਾਵੇ। ਤੇ ਸਾਧ ਸੰਗਤ ਜੀ, ਅਸੀਂ ਇਨਸਾਨ ਹਾਂ, ਇਹ ਕੁਦਰਤੀ ਹੋ ਜਾਂਦਾ ਹੈ ਕਿ ਭਾਈ ਜਦੋਂ ਨਾਮ ਹੋਣ ਲੱਗੇ, ਜਦੋਂ ਬਹੁਤ ਮਾਨ ਸਤਿਕਾਰ ਮਿਲਦਾ ਹੈ, ਸਾਧ ਸੰਗਤ ਜੀ, ਇਸ ਮਨ ਦੇ ਵਿੱਚ ਨਾ ਅਹੰਕਾਰ ਆ ਜਾਂਦਾ ਹੈ। ਸਾਧ ਸੰਗਤ ਜੀ, ਕਿਸੇ ਨੂੰ ਪੈਸੇ ਦਾ ਅਹੰਕਾਰ, ਕਿਸੇ ਨੂੰ ਧੀਆਂ ਪੁੱਤਰਾਂ ਦਾ ਅਹੰਕਾਰ, ਕਿਸੇ ਨੂੰ ਜ਼ਮੀਨ ਜਾਇਦਾਦ ਦਾ ਅਹੰਕਾਰ। ਇਹ ਸਾਧ ਸੰਗਤ ਜੀ, ਅਹੰਕਾਰ ਅਨੇਕ ਪ੍ਰਕਾਰ ਦਾ ਹੈ, ਇਹ ਮਾਇਆ ਦਾ ਹੀ ਰੂਪ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਜੀਵ, ਜਦੋਂ ਤੱਕ ਤੇਰੇ ਮਨ ਦੇ ਵਿੱਚ ਅਹੰਕਾਰ ਹੈ, ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਨਹੀਂ ਜੇ ਸਕਦੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਜਦੋਂ ਤੱਕ ਸਾਡੇ ਮਨ ਦੇ ਵਿੱਚ ਥੋੜਾ ਜਿਹਾ ਵੀ ਜੇ ਕਿਤੇ ਅਹੰਕਾਰ ਰਹਿ ਗਿਆ ਸਾਧ ਸੰਗਤ ਜੀ, ਜਬ ਹਮ ਹੋਤੇ, ਸਾਧ ਸੰਗਤ ਜੀ, ਜਦੋਂ ਮੈਂ ਹਾਂ, ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਤੱਕ ਪ੍ਰਮਾਤਮਾ ਨਹੀਂ ਮਿਲਦਾ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰਾਂ ਦੇ ਵਚਨ ਮਨ ਦੇ ਵਿੱਚ ਵਸਾ ਲਵਾਂਗੇ ਤੇ ਸਾਧ ਸੰਗਤ ਜੀ ਅਹੰਕਾਰ ਨੂੰ ਖਤਮ ਕਰਾਂਗੇ, ਫਿਰ ਉਹ ਪਰਮ ਪਿਤਾ ਪ੍ਰਮਾਤਮਾ ਹਮੇਸ਼ਾ ਲਈ ਸਾਡਾ ਹੋ ਜਾਵੇਗਾ। ਸਾਧ ਸੰਗਤ ਜੀ, ਜੇ ਇੱਕ ਵਾਰੀ ਪ੍ਰਮਾਤਮਾ ਮਿਲ ਗਿਆ, ਫਿਰ ਕਦੇ ਅਹੰਕਾਰ ਨਹੀਂ ਆਉਂਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਆਪਾ ਗਇਓ ਤਬ ਭਗਤ ਪਾਈ। ਕਿ ਜਦੋਂ ਤੱਕ ਅਸੀਂ ਅੰਦਰੋਂ ਅਹੰਕਾਰ ਨਹੀਂ ਜੀ ਕੱਢਦੇ ਨਾ ਸਾਧ ਸੰਗਤ ਜੀ, ਉਦੋਂ ਤੱਕ ਭਗਤੀ ਸ਼ੁਰੂ ਵੀ ਨਹੀਂ ਜੀ ਹੁੰਦੀ। ਭਗਤੀ ਸ਼ੁਰੂ ਹੀ ਉਦੋਂ ਹੁੰਦੀ ਹੈ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਮਨ ਦੇ ਵਿੱਚੋਂ ਅਹੰਕਾਰ ਕੱਢ ਦਿੰਦੇ ਹਾਂ। ਆਪਾ ਗਇਓ ਤਬ ਭਗਤ ਪਾਈ। ਸਾਧ ਸੰਗਤ ਜੀ, ਜਿਨ੍ਹਾਂ ਚੀਜ਼ਾਂ ਦੇ ਉੱਪਰ ਆਪਾਂ ਅਹੰਕਾਰ ਕਰਦੇ ਹਾਂ ਨਾ, ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚਲੋ। ਸਾਧ ਸੰਗਤ ਜੀ, ਕੁਝ ਸਮੇਂ ਦੀ ਹੀ ਖੇਡ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਨ ਨਾ ਹੋਈ। ਏਤਨ ਐਸਾ ਜੈਸੇ ਕਾਸ ਕੀ ਟਾਟੀ, ਜਲ ਗਇਓ ਕਾਂਸ ਰਲ ਗਇਓ ਮਾਟੀ। ਭਾਈ ਬੰਦ ਕੁਟੰਬ ਸਹੇਰਾ, ਓਇ ਵੀ ਲਾਗੈ ਕਾੜ ਸਵੇਰਾ। ਕਰ ਕੀ ਨਾਰ ਔਰਤਨ ਲਾਗੀ, ਓ ਤੋ ਪੂਤ ਪੂਤ ਕਰ ਭਾਗੀ। ਕਿ ਸਾਧ ਸੰਗਤ ਜੀ, ਜਿੰਨੇ ਵੀ ਅਸੀਂ ਸੋਹਣੇ ਸੋਹਣੇ ਮਕਾਨ ਬਣਾਏ ਨੇ, ਸੋਹਣੀਆਂ ਸੋਹਣੀਆਂ ਰਸੋਈਆਂ ਬਣਾਈਆਂ ਨੇ, ਭਾਈ ਜਦੋਂ ਅੰਤ ਸਮਾਂ ਆਉਂਦਾ ਆ, ਇੱਕ ਪਲ ਵੀ ਸਾਨੂੰ ਉਹਨਾਂ ਦੇ ਵਿੱਚ ਨਹੀਂ ਜੇ ਰਹਿਣ ਦਿੱਤਾ ਜਾਂਦਾ। ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚਲਿਓ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦਿਆ ਨਾ ਬਾਤੀ। ਸਾਧ ਸੰਗਤ ਜੀ, ਐਡਾ ਵੱਡਾ ਵਿਦਵਾਨ, ਉਹਨੂੰ ਸੰਸਾਰ ਛੱਡ ਕੇ ਜਾਣਾ ਪਿਆ। ਰਾਮ ਗਇਓ ਰਾਵਣ ਗਇਓ, ਸਾਧ ਸੰਗਤ ਜੀ, ਸਭ ਨੂੰ ਜਾਣਾ ਪੈਂਦਾ ਹੈ।
ਲੰਕਾ ਸੋ ਕੋਟ ਸਮੁੰਦ ਸਿਖਾਈ, ਤੈ ਰਾਵਣ ਕਰ ਖਬਰ ਨ ਪਾਈ। ਕਿਆ ਮੰਗੂ ਕਿਛ ਥਿਰ ਨ ਰਹਾਈ, ਦੇਖਤ ਨੈਣ ਚਲੋ ਜਗ ਜਾਈ। ਕਿ ਭਾਈ ਅੱਖਾਂ ਨਾਲ ਦੇਖਦੇ ਹਾਂ ਸਾਰਾ ਕੁਝ ਜਾ ਰਿਹਾ ਹੈ, ਕੁਝ ਵੀ ਪਰਮਾਨੈਂਟ ਨਹੀਂ ਹੈ ਸਾਧ ਸੰਗਤ ਜੀ। ਫਿਰ ਆਪਾਂ ਕਿਸ ਚੀਜ਼ ਤੇ ਹੰਕਾਰ ਕਰੀਏ? 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦਿਆ ਨ ਬਾਤੀ। ਚੰਦ ਸੂਰਜ ਜਾ ਕੈ ਤਪਤ ਰਸੋਈ, ਬਸੰਤਰ ਜਾ ਕੈ ਕਪਰੈ ਤੋਈ। ਗੁਰਮਤਿ ਰਾਮੈ ਨਾਮ ਬਸਾਈ, ਅਸਥਿਰ ਰਹਿ ਨ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ। ਕਿ ਸਾਧ ਸੰਗਤ ਜੀ, ਜਿੰਨਾ ਵੀ ਪੈਸਾ ਹੋਵੇ ਸਾਡੇ ਕੋਲੇ, ਕਿੰਨਾ ਹੀ ਨਾਮ ਹੋ ਜੇ, ਪਰ ਸਾਧ ਸੰਗਤ ਜੀ ਜਦੋਂ ਤੱਕ ਮਨ ਦੇ ਵਿੱਚ ਪ੍ਰਮਾਤਮਾ ਦਾ ਸਿਮਰਨ ਨਹੀਂ ਜੀ ਹੁੰਦਾ, ਜਦੋਂ ਤੱਕ ਅਸੀਂ ਗੁਰੂ ਵਾਲੇ ਨਹੀਂ ਬਣਦੇ, ਗੁਰਾਂ ਦੇ ਵਚਨ ਨਹੀਂ ਨਿਭਾਉਂਦੇ, ਸਾਧ ਸੰਗਤ ਜੀ ਅਧੂਰੇ ਹੀ ਚਲੇ ਜਾਵਾਂਗੇ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ ਬਾਰ-ਬਾਰ ਬੇਨਤੀ ਹੈ, ਸਤਿਗੁਰਾਂ ਦਾ ਫਰਮਾਨ ਹੈ ਕਿ ਭਾਈ ਆਪਾਂ ਅਹੰਕਾਰ ਨਹੀਂ ਕਰਨਾ। ਸਾਧ ਸੰਗਤ ਜੀ, ਰਾਵਣ ਕਿੱਡਾ ਵੱਡਾ ਵਿਦਵਾਨ ਸੀ ਕਿ ਸਾਧ ਸੰਗਤ ਜੀ ਜੋ ਸੂਰਜ ਦੀ ਰੋਸ਼ਨੀ ਦੇ ਨਾਲ ਖਾਣਾ ਤਿਆਰ ਕਰ ਲੈਂਦਾ ਸੀ, ਹਵਾ ਦੇ ਨਾਲ ਸਾਧ ਸੰਗਤ ਜੀ ਮਸ਼ੀਨਾਂ ਚਲਾ ਰਿਹਾ ਹੈ। ਐਡਾ ਵੱਡਾ ਸਾਧ ਸੰਗਤ ਜੀ ਵਿਦਵਾਨ, ਉਹਨੂੰ ਸੰਸਾਰ ਦੇ ਵਿੱਚੋਂ ਜਾਣਾ ਪਿਆ। ਰਾਮ ਗਇਓ ਰਾਵਣ ਗਇਓ, 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਕਰ ਦਿਆ ਨਾ ਬਾਤੀ। ਚੰਦ ਸੂਰਜ ਜਾ ਕੈ ਤਪਤ ਰਸੋਈ, ਬਸੰਤਰ ਜਾ ਕੈ ਕਪਰੈ ਤੋਈ। ਸਾਧ ਸੰਗਤ ਜੀ ਐਡਾ ਵੱਡਾ ਵਿਦਵਾਨ ਜਿਹਨੇ ਭਾਈ ਸੋਲਰ ਸਿਸਟਮ ਵੀ ਬਣਾ ਲਿਆ ਸੀ, ਉਹਨੂੰ ਇਸ ਸੰਸਾਰ ਦੇ ਵਿੱਚੋਂ ਜਾਣਾ ਪਿਆ ਸਾਧ ਸੰਗਤ ਜੀ। ਤੇ ਅਸੀਂ ਵੀ ਸੰਸਾਰ ਦੇ ਵਿੱਚੋਂ ਜਾਣਾ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਸਾਧ ਸੰਗਤ ਜੀ ਰਸਤਾ ਬਹੁਤ ਦੂਰ ਹੈ ਤੇ ਜੋ ਮੌਤ ਰੂਪੀ ਕਾਲ ਹੈ ਨਾ, ਉਹ ਸਾਡੇ ਸਿਰ ਤੇ ਬੈਠਾ ਰਹਿੰਦਾ। ਐਸੇ ਕਰਕੇ ਗੁਰੂ ਜੀ ਫਰਮਾਉਂਦੇ ਨੇ, ਤੂੰ ਕਾਹੇ ਗਰਬੈ ਬਾਵਲੀ, ਜੈਸੇ ਭਾਦੋ ਖੁੰਬਰਾਜ, ਤੂੰ ਤਿਸ ਤੇ ਕਰੀ ਉਤਾਵਲੀ। ਕਿ ਜੀਵ ਕਾਦਾ ਅਹੰਕਾਰ ਕਰਦਾ ਹੈ? ਭਾਦੋ ਦੇ ਮਹੀਨੇ 'ਚ ਸਾਧ ਸੰਗਤ ਜੀ ਨਾ ਖੁੰਬ ਆਉਂਦੀ ਹੈ, ਮਸ਼ਰੂਮ ਕਹਿ ਦਿੰਦੇ ਨੇ। ਸਾਧ ਸੰਗਤ ਜੀ ਉਹ ਖੁੰਬ ਕੁਝ ਸਮੇਂ ਲਈ ਆਉਂਦੀ, ਜ਼ਿਆਦਾ ਸਮਾਂ ਨਹੀਂ ਹੁੰਦਾ ਉਹਦੇ ਕੋਲੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਬੇਟਾ ਤੇਰਾ ਤਾਂ ਜੀਵਨ ਉਸ ਤੋਂ ਵੀ ਛੋਟਾ ਹੈ, ਉਹਦਾ ਭਰੋਸਾ ਤਾਂ ਹੈ ਭਾਈ ਉਹ ਕੁਝ ਦਿਨ ਰਹੇਗੀ, ਤੇਰਾ ਤਾਂ ਇੱਕ ਪਲ ਦਾ ਭਰੋਸਾ ਨਹੀਂ ਹੈ। ਤੇ ਸੱਚ ਹੈ ਸਾਧ ਸੰਗਤ ਜੀ, ਇਨਸਾਨ ਬੈਠਾ ਬੈਠਾ ਡਿੱਗ ਜਾਂਦਾ ਹੈ। ਲੋਕ ਸਫ਼ਰ ਕਰਦੇ ਨੇ ਸਾਧ ਸੰਗਤ ਜੀ, ਕੋਈ ਪਹੁੰਚ ਜਾਂਦਾ, ਕੋਈ ਪਹੁੰਚਦਾ ਨਹੀਂ, ਇੱਕ ਪਲ ਦਾ ਪਤਾ ਨਹੀਂ ਹੈ ਸਾਧ ਸੰਗਤ ਜੀ, ਕੋਈ ਸੁੱਤਾ ਰਹਿ ਜਾਂਦਾ, ਕੋਈ ਬੈਠਾ ਰਹਿ ਜਾਂਦਾ, ਕੋਈ ਨੱਚਦਾ ਨੱਚਦਾ ਸਾਧ ਸੰਗਤ ਜੀ ਡਿੱਗ ਰਿਹਾ, ਕਿਸੇ ਦਾ ਹਾਰਟ ਫੇਲ ਹੋ ਰਿਹਾ, ਕਿਸੇ ਨੂੰ ਹਾਰਟ ਅਟੈਕ ਆ ਰਿਹਾ ਹੈ। ਸਾਧ ਸੰਗਤ ਜੀ ਸੁੱਖ ਲਈ ਜਾਂਦੇ ਆ, ਰਸਤੇ 'ਚ ਐਕਸੀਡੈਂਟ ਹੋ ਜਾਂਦਾ ਹੈ।
ਬਿਨਾਂ ਦੱਸੇ ਸਾਧ ਸੰਗਤ ਜੀ, ਇਹ ਜੋ ਪਰਮਪਿਤਾ ਪ੍ਰਮਾਤਮਾ ਦੀ ਰੀਤ ਹੈ, ਇਹ ਬਿਨਾਂ ਦੱਸੇ ਹੀ ਲੈ ਜਾਂਦੀ ਹੈ। ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈ ਹੈ ਜੈਸੀ ਨਿਬਹਿ ਨਾਲ। ਇਸ ਕਰਕੇ ਭਾਈ ਇਹ ਸਮੇਂ ਦਾ ਕੁਝ ਨਹੀਂ ਪਤਾ ਕਦੋਂ ਕੀ ਹੋਣਾ ਹੈ। ਆਪਾਂ ਐਸਾ ਵਪਾਰ ਕਰਨਾ ਹੈ ਜੋ ਸਾਡੇ ਸਾਧ ਸੰਗਤ ਜੀ ਇੱਥੇ ਵੀ ਕੰਮ ਆਵੇ ਤੇ ਉਸ ਪਰਮਪਿਤਾ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਕੰਮ ਆਵੇ। ਤੇ ਸਾਧ ਸੰਗਤ ਜੀ, ਗੁਰਾਂ ਦਾ ਉਪਦੇਸ਼ ਹੈ ਕਿ ਭਾਈ ਸੇਵਾ ਸਿਮਰਨ ਕਰਦੇ, ਦਾਨ ਪੁੰਨ ਕਰਦੇ। ਸਾਧ ਸੰਗਤ ਜੀ, ਆਪਾਂ ਕੋਈ ਅਹੰਕਾਰ ਨਹੀਂ ਕਰਨਾ। ਜੇ ਸਮਾਜ ਦੇ ਵਿੱਚ ਅਸੀਂ ਸਾਧ ਸੰਗਤ ਜੀ ਨਾਮ ਕਮਾ ਲਿਆ ਹੈ, ਸਮਾਜ ਦੇ ਵਿੱਚ ਆਪਾਂ ਪੈਸੇ ਵਾਲੇ ਹੋ ਗਏ ਹਾਂ, ਗਿਆਨੀ ਹੋ ਗਏ ਹਾਂ, ਸਾਧ ਸੰਗਤ ਜੀ ਕਦੇ ਅਹੰਕਾਰ ਨਹੀਂ ਕਰਦਾ। ਗਿਆਨੀ ਗੁਣੀ ਸੂਰ ਛਤਰਪਤ ਰਾਜ। ਸਾਧ ਸੰਗਤ ਜੀ, ਕਿੰਨੇ ਹੀ ਵੱਡੇ ਆਪਾਂ ਰਾਜੇ ਬਣ ਜਾਈਏ, ਕਿੰਨੇ ਹੀ ਵੱਡੇ ਆਪਾਂ ਮੰਤਰੀ ਬਣ ਜਾਈਏ, IAS PCS officer ਬਣ ਜਾਈਏ, ਪਰ ਸਾਧ ਸੰਗਤ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਵਾਂਗੂ, ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ ਆਪਾਂ ਸਾਧ ਸੰਗਤ ਜੀ ਸਭ ਦਾ ਹੱਥ ਫੜਨਾ ਹੈ, ਸਭ ਦਾ ਭਲਾ ਕਰਨਾ ਹੈ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹੀ। ਤੇ ਸਾਧ ਸੰਗਤ ਜੀ ਬਾਰ-ਬਾਰ ਬੇਨਤੀ ਹੈ ਕਿ ਭਾਈ ਅਹੰਕਾਰ ਬਹੁਤੇ ਲੋਕਾਂ ਨੂੰ ਡੁਬੋ ਚੁੱਕਿਆ। ਸਾਧ ਸੰਗਤ ਜੀ, ਸਾਰਾ ਸਾਲ ਸੇਵਾ ਕਰਦੇ ਰਹਿੰਦੇ ਆ। ਸਾਧ ਸੰਗਤ ਜੀ, ਜਦੋਂ ਗੁਰਪੁਰਬ ਆਉਂਦਾ ਹੈ ਸਾਧ ਸੰਗਤ ਜੀ, ਸਾਡੇ ਅੰਦਰ ਅਹੰਕਾਰ ਆ ਜਾਂਦਾ ਆ ਕਿ ਭਾਈ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ ਹੈ, ਮੈਂ ਤਾਂ ਸਾਰਾ ਸਾਲ ਸੇਵਾ ਕਰਦਾ ਹਾਂ, ਮੇਰੇ ਜਿੰਨਾ ਕੋਈ ਦਾਨ ਨਹੀਂ ਦੇ ਸਕਦਾ। ਸਾਧ ਸੰਗਤ ਜੀ, ਬਹੁਤੇ ਨੇ ਜੋ ਗੁਰੂ ਮਿਸ਼ਨ ਨੂੰ ਦਾਨ ਦਿੰਦੇ ਨੇ, ਸਾਧ ਸੰਗਤ ਜੀ ਦੇ ਕੇ ਗਿਣਾਉਂਦੇ ਨੇ ਕਿ ਭਾਈ ਮੈਂ ਸਭ ਤੋਂ ਜ਼ਿਆਦਾ ਦਾਨ ਦਿੱਤਾ ਹੈ। ਸਾਧ ਸੰਗਤ ਜੀ, ਯਾਦ ਕਰੀਏ ਕਿ ਜੋ ਅੱਜ ਸਾਡੇ ਕੋਲ ਪੈਸਾ ਹੈ, ਕੋਠੀਆਂ ਨੇ, ਕਾਰਾਂ ਨੇ, ਇਹ ਗੁਰੂ ਰਵਿਦਾਸ ਮਹਾਰਾਜ ਜੀ ਬਾਬਾ ਸਾਹਿਬ ਦੀ ਬਦੌਲਤ ਨੇ। ਸਾਧ ਸੰਗਤ ਜੀ, ਉਹਨਾਂ ਦਾ ਸੰਘਰਸ਼ ਹੈ, ਉਹਨਾਂ ਦੀਆਂ ਕੁਰਬਾਨੀਆਂ ਨੇ। ਐਸੇ ਕਰਕੇ ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਆਪਾਂ ਸ਼ੁਕਰਾਨਾ ਕਰੀਏ ਕਿ ਭਾਈ ਅੱਜ ਅਸੀਂ ਪੈਸੇ ਵਾਲੇ ਹੋ ਗਏ ਹਾਂ, ਅੱਜ ਅਸੀਂ ਕੋਠੀਆਂ ਕਾਰਾਂ ਵਾਲੇ ਹੋ ਗਏ ਹਾਂ। ਸਾਧ ਸੰਗਤ ਜੀ, ਇਸ ਮਾਲਕ ਦਾ ਸ਼ੁਕਰਾਨਾ ਕਰੀਏ ਤੇ ਜਿੰਨਾ ਵੀ ਹੋ ਸਕੇ ਸਾਧ ਸੰਗਤ ਜੀ ਸਮਾਜ ਦਾ ਹੱਥ ਵੀ ਫੜੀਏ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਬੇਟਾ ਜਦੋਂ ਤੱਕ ਤੇਰੇ ਮਨ 'ਚ ਅਹੰਕਾਰ ਹੈ, ਤੈਨੂੰ ਪਰਮਾਤਮਾ ਮਿਲ ਹੀ ਨਹੀਂ ਸਕਦਾ, ਸੱਚ ਮਿਲ ਹੀ ਨਹੀਂ ਸਕਦਾ। ਤੇ ਜਦੋਂ ਅਹੰਕਾਰ ਖਤਮ ਕਰਾਂਗੇ ਸਾਧ ਸੰਗਤ ਜੀ, ਫਿਰ ਉਹ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਦੀਦਾਰੇ ਹੋ ਰਹੇ ਹਨ। ਆਪਾ ਗਇਓ ਤਬ ਭਗਤ ਪਾਈ। ਕਿ ਸਾਧ ਸੰਗਤ ਜੀ, ਜਦੋਂ ਅਸੀਂ ਅਹੰਕਾਰ ਖਤਮ ਕਰਦੇ ਹਾਂ, ਫਿਰ ਉਹ ਪਰਮ ਪਿਤਾ ਪਰਮਾਤਮਾ ਦੀ ਭਗਤੀ ਸ਼ੁਰੂ ਹੁੰਦੀ ਹੈ ਸਾਧ ਸੰਗਤ ਜੀ। ਤੇ ਅਗਲਾ ਉਪਦੇਸ਼ ਜੋ ਸਾਧ ਸੰਗਤ ਜੀ ਹੈ, ਇਸ ਕਰਕੇ ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਆਪਾਂ ਬਿਲਕੁਲ ਅਹੰਕਾਰ ਨਹੀਂ ਕਰਨਾ। ਸਾਡੇ ਕੋਲ ਕਿੰਨਾ ਹੀ ਪੈਸਾ ਹੋਵੇ, ਕਿੰਨਾ ਹੀ ਗਿਆਨ ਆ ਜਾਵੇ ਸਾਧ ਸੰਗਤ ਜੀ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵਿਚਾਰ ਹੈ, ਉਹਨਾਂ ਦਾ ਉਪਦੇਸ਼ ਹੈ ਕਿ ਬੇਟਾ ਬਿਲਕੁਲ ਵੀ ਅਹੰਕਾਰ ਨਾ ਕਰ, ਉਸ ਮਾਲਿਕ ਦਾ ਸ਼ੁਕਰ ਕਰਿਆ ਕਰ। ਜਦੋਂ ਵੀ ਘਰ 'ਚ ਖੁਸ਼ੀ ਆਵੇ, ਪੈਸਾ ਆਵੇ, ਨਾਮ ਆਵੇ, ਉਸ ਮਾਲਿਕ ਦਾ ਸ਼ੁਕਰ ਕਰਿਆ ਕਰ। ਉਸ ਮਾਲਿਕ ਤੋਂ ਬਗੈਰ ਸਾਧ ਸੰਗਤ ਜੀ ਕੁਝ ਵੀ ਨਹੀਂ। ਸਾਡੇ ਰਹਿਬਰਾਂ ਦਾ ਸ਼ੁਕਰਾਨਾ ਕਰੀਏ। ਤੇ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਅਸੀਂ ਨਿੰਦਾ ਵੀ ਨਹੀਂ ਕਰਨੀ ਕਿਸੇ ਦੀ। ਸਾਧ ਸੰਗਤ ਜੀ, ਨਿੰਦਾ ਇੱਕ ਐਸੀ ਚੀਜ਼ ਹੈ ਜੋ ਸਾਡੀ ਸਾਰੀ ਸੇਵਾ ਨੂੰ ਸਾਧ ਸੰਗਤ ਜੀ ਡੁਬੋ ਕੇ ਰੱਖ ਦਿੰਦੀ ਹੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਸਾਧੂ ਦਾ ਨਿੰਦਕ ਹੈ, ਸਾਧ ਸੰਗਤ ਜੀ, ਉਹਨੂੰ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ, ਨਰਕਾਂ ਦਾ ਭਾਗੀ ਬਣਦਾ ਸਾਧ ਸੰਗਤ ਜੀ। ਸਾਧ ਸੰਗਤ ਜੀ, ਨਿੰਦਾ ਇੱਕ ਐਸੀ ਚੀਜ਼ ਹੈ ਕਿ ਭਾਈ ਅਗਲੇ ਦੇ ਪਾਪ ਅਸੀਂ ਧੋ ਰਹੇ ਹਾਂ। ਸਾਧ ਸੰਗਤ ਜੀ, ਸੱਚ ਨੂੰ ਸੱਚ ਕਹਿਣਾ ਨਿੰਦਾ ਨਹੀਂ ਹੈ, ਝੂਠ ਨੂੰ ਝੂਠ ਕਹਿਣਾ ਵੀ ਨਿੰਦਾ ਨਹੀਂ ਹੈ। ਸਾਧ ਸੰਗਤ ਜੀ, ਨਿੰਦਾ ਉਹ ਹੁੰਦੀ ਹੈ ਸਾਧ ਸੰਗਤ ਜੀ ਜਦੋਂ ਆਪਾਂ ਸੱਚ ਨੂੰ ਝੂਠਾ ਕਹਿ ਦਿੰਦੇ ਹਾਂ। ਸਾਧ ਸੰਗਤ ਜੀ, ਕੋਈ ਸੇਵਾ ਕਰਦਾ ਹੈ, ਉਹ ਪਰਮਪਿਤਾ ਪ੍ਰਮਾਤਮਾ ਦਾ ਪਿਆਰਾ ਹੈ ਸਾਧ ਸੰਗਤ ਜੀ, ਤੇ ਜਦੋਂ ਆਪਾਂ ਉਹਨੂੰ ਮਾੜਾ ਬਣਾ ਦਿੰਨੇ ਹਾਂ, ਸਾਧ ਸੰਗਤ ਜੀ, ਸੱਚ ਦੇ ਮਾਰਗ ਤੇ ਚੱਲਣ ਵਾਲਿਆਂ ਨੂੰ ਮਾੜਾ ਬਣਾ ਦਿੰਨੇ ਹਾਂ, ਕਿਸੇ ਸੱਚੇ ਸਾਧੂ ਦੀ ਨਿੰਦਾ ਕਰ ਦਿੰਨੇ ਹਾਂ, ਸਾਧ ਸੰਗਤ ਜੀ, ਬਹੁਤ ਵੱਡਾ ਪਾਪ ਹੈ। ਸਤਿਗੁਰ ਜੀ ਫਰਮਾਉਂਦੇ ਨੇ, ਜੇ ਉਹ 68 ਤੀਰਥ ਨਹਾਵੈ, ਜੇ ਉਹ ਦੁਆਦਸ ਸਿਲਾ ਪਜਾਵੈ, ਜੇ ਉਹ ਕੂਪ ਤਟਾ ਦੇਵਾਵੈ, ਕਰੈ ਨਿੰਦ ਸਭ ਬਿਰਥਾ ਜਾਵੈ। ਕਿ ਸਾਧ ਸੰਗਤ ਜੀ, ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਿ ਭਾਈ ਸੱਚੇ ਇਨਸਾਨ ਦੀ, ਸੱਚੇ ਸਾਧੂ ਦੀ ਨਿੰਦਾ ਕਰਨ ਵਾਲਾ ਨਰਕਾਂ ਦਾ ਭਾਗੀ ਬਣਦਾ ਸਾਧ ਸੰਗਤ ਜੀ। ਜੇ ਉਹ ਗ੍ਰਹਿਣ ਕਰੈ ਗੁਲ ਖੇਤ, ਅਰਪੈ ਨਾਰ ਸਿਗਾਰ ਸਮੇਤ, ਸਗਲੀ ਸਿਮਰਤ ਸਰਵਨੀ ਸੁਰੈ, ਕਰੈ ਨਿੰਦ ਕਵਨੈ ਨਹੀਂ ਗੁਨੈ। ਜੇ ਉਹ ਅਨਿਕ ਪ੍ਰਸਾਦ ਕਰਾਵੈ, ਭੂਮਦਾਨ ਸੋਭਾ ਮੰਡਪ ਪਾਵੈ, ਆਪਣਾ ਬਿਗਾਰ ਬਿਰਾਨਾ ਸਾਂਢੈ, ਕਰੈ ਨਿੰਦ ਬੋ ਜੋਨੀ ਹਾਂਡੈ। ਸਾਧ ਸੰਗਤ ਜੋ ਭਟਕਦਾ ਹੈ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ, ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਸਾਧ ਸੰਗਤ ਜੀ, ਨਿੰਦਾ ਨਹੀਂ ਜੇ ਕਰਨੀ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਨਿੰਦਕ ਹਮਰੇ ਕੱਪੜੇ ਧੋਏ। ਸਾਧ ਸੰਗਤ ਜੀ, ਸੱਚ ਹੈ, ਇਹ ਧਰਮ ਦੀ ਰੀਤ ਹੈ। ਜੋ ਨਿੰਦਾ ਕਰੇਗਾ ਉਹ ਸਾਹਮਣੇ ਵਾਲੇ ਦੇ ਪਾਪ ਧੋ ਰਿਹਾ। ਸਾਧ ਸੰਗਤ ਜੀ, ਇਹ ਧਰਮ ਦੀ ਰੀਤ ਹੈ। ਇਸ ਕਰਕੇ ਭਾਈ ਸੱਚ ਨੂੰ ਸੱਚ ਕਹਿਣਾ ਹੈ, ਝੂਠ ਨੂੰ ਝੂਠ ਕਹਿਣਾ ਹੈ। ਸਾਧ ਸੰਗਤ ਜੀ, ਕੋਈ ਪਖੰਡੀ ਸਾਧੂ ਹੈ, ਝੂਠਾ ਸਾਧੂ ਹੈ, ਉਹਨੂੰ ਆਪਾਂ ਝੂਠਾ ਕਵਾਂਗੇ ਸਾਧ ਸੰਗਤ ਜੀ ਸੱਚ ਹੈ, ਕਿਉਂਕਿ ਉਹ ਪਖੰਡੀ ਹੈ। ਪਰ ਸਾਧ ਸੰਗਤ ਜੀ, ਜਦੋਂ ਕਿਸੇ ਸੱਚੇ ਸਾਧੂ ਨੂੰ ਆਪਾਂ ਪਖੰਡੀ ਕਵਾਂਗੇ, ਇਹ ਨਿੰਦਾ ਹੈ। ਸਾਧ ਸੰਗਤ ਜੀ, ਸਾਧ ਨੂੰ ਸਾਧ ਕਹਿਣਾ, ਸੰਤ ਨੂੰ ਸੰਤ ਕਹਿਣਾ, ਤੇ ਸਾਧ ਸੰਗਤ ਜੀ ਚੋਰ ਨੂੰ ਚੋਰ ਕਹਿਣਾ ਇਹ ਨਿੰਦਾ ਨਹੀਂ ਹੈ। ਜਦੋਂ ਕਿਸੇ ਸਾਧ ਨੂੰ ਚੋਰ ਕਹਿ ਦਿੰਦੇ ਆ, ਸੰਤ ਨੂੰ ਚੋਰ ਕਹਿ ਦਿੰਦੇ ਆ, ਪਖੰਡੀ ਕਹਿ ਦਿੰਦੇ ਆ, ਸਾਧ ਸੰਗਤ ਜੀ ਇਹ ਨਿੰਦਾ ਹੈ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਨਿੰਦਾ ਤੋਂ ਬਚੋ। ਉਹ ਪਰਮਪਿਤਾ ਪ੍ਰਮਾਤਮਾ ਦੇ ਦਰਬਾਰ ਦੇ ਵੀ ਸਾਧ ਸੰਗਤ ਜੀ ਨਿੰਦਕਾਂ ਨੂੰ ਕੋਈ ਸਥਾਨ ਨਹੀਂ ਮਿਲਦਾ। ਇਸ ਕਰਕੇ ਭਾਈ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ ਉਹਨਾਂ ਨੂੰ ਨਮਸਕਾਰ ਕਰੋ। ਸੱਚ ਨੂੰ ਸੱਚ ਕਹਿਣਾ ਆ ਤੇ ਭਾਈ ਝੂਠ ਨੂੰ ਝੂਠ ਕਹਿਣਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਨਹੀਂ ਤਾਂ ਸਾਧ ਸੰਗਤ ਜੀ ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਿ ਭਾਈ ਸੱਚੇ ਬੰਦਿਆਂ ਦੀ ਨਿੰਦਾ ਨਹੀਂ ਕਰਨੀ ਆਪਾਂ। ਬਹੁਤੀ ਦੁਨੀਆ ਸਾਧ ਸੰਗਤ ਜੀ ਸਾਰਾ ਸਾਰਾ ਦਿਨ ਨਿੰਦਾ ਚੁਗਲੀ ਕਰਦੀ। ਸਾਧ ਸੰਗਤ ਜੀ ਮੋਬਾਈਲ ਫੋਨ ਆ ਗਏ ਨੇ, ਭਾਈ ਮੋਬਾਈਲ ਫੋਨ ਤੇ ਤਾਂ ਜ਼ਿਆਦਾ ਹੁੰਦੀ। ਤੇ ਬਾਰ-ਬਾਰ ਬੇਨਤੀ ਭਾਈ ਸੱਚ ਨੂੰ ਸੱਚ ਕਹਿਣਾ ਨਿੰਦਾ ਨਹੀਂ।
ਝੂਠ ਨੂੰ ਝੂਠ ਕਹਿਣਾ ਨਿੰਦਾ ਨਹੀਂ ਹੈ। ਜਦੋਂ ਆਪਾਂ ਸੱਚ ਨੂੰ ਝੂਠ ਕਹਿ ਦਿੰਦੇ ਹਾਂ ਸਾਧ ਸੰਗਤ ਜੀ, ਜੋ ਕੰਮ ਉਸਨੇ ਕਦੇ ਕੀਤਾ ਹੀ ਨਹੀਂ, ਆਪਾਂ ਉਹ ਉਸ ਤੇ ਦੋਸ਼ ਲਗਾ ਦਿੰਦੇ ਹਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ, ਸਾਧ ਸੰਗਤ ਜੀ ਉਹ ਨਿੰਦਾ ਹੋ ਜਾਂਦੀ ਹੈ। ਤੇ ਜੇ ਉਸ ਬੰਦੇ ਨੇ ਕੋਈ ਮਾੜਾ ਕਰਮ ਕੀਤਾ ਵੀ ਹੋਵੇਗਾ ਸਾਧ ਸੰਗਤ ਜੀ, ਉਹਦੇ ਲੇਖੇ ਵਿੱਚ ਕੋਈ ਮਾੜਾ ਕਰਮ ਆਇਆ ਹੋਵੇਗਾ, ਸਤਿਗੁਰ ਜੀ ਫਰਮਾਉਂਦੇ ਨੇ ਨਿੰਦਕ ਹਮਰਾ ਕੱਪੜੈ ਧੋਏ, ਕਿ ਭਾਈ ਉਹਦੇ ਜਿਹੜੇ ਪਾਪ ਨੇ ਉਹ ਸਾਡੇ ਸਿਰ ਆ ਜਾਣਗੇ। ਇਸ ਕਰਕੇ ਭਾਈ ਉਹਨੂੰ ਹੌਸਲਾ ਅਫਜ਼ਾਈ ਕਰੋ, ਸੱਚ ਨੂੰ ਸੱਚ ਕਹੋ ਤੇ ਝੂਠ ਨੂੰ ਝੂਠ ਕਹੋ ਸਾਧ ਸੰਗਤ ਜੀ। ਤੇਰਾ ਜਨ ਕਾਹੇ ਕੋ ਬੋਲੇ ਬੋਲ ਬੋਲ ਆਪਣੀ ਭਗਤ ਕਿਉ ਖੋਲੇ ਟੇਕ। ਬੋਲਤ ਬੋਲਤ ਬੜੇ ਬਿਆਦੀ ਬੋਲ ਅਬੋਲੇ ਜਾਈ। ਬੋਲੇ ਬੋਲ ਅਬੋਲ ਕੋ ਪਕੜੈ ਬੋਲ ਬੋਲ ਕੋ ਖਾਈ। ਬੋਲੇ ਗਿਆਨ ਔਰ ਬੋਲੇ ਧਿਆਨ ਬੋਲੇ ਵੇਦ ਬੜਾਈ। ਉਰਮੈ ਤਰ ਤਰ ਜਬ ਹੀ ਬੋਲੇ ਤਬ ਹੀ ਮੂਲ ਗਵਾਈ। ਕਿ ਸਾਧ ਸੰਗਤ ਜੀ, ਜਦੋਂ ਬੰਦੇ ਅੰਦਰ ਅਹੰਕਾਰ ਹੋਵੇ ਨਾ, ਉਹ ਨਿੰਦਾ ਚੁਗਲੀ ਜ਼ਿਆਦਾ ਕਰਦਾ ਸਾਧ ਸੰਗਤ ਜੀ। ਜਦੋਂ ਇਨਸਾਨ ਕੋਲੇ ਬਹੁਤਾ ਪੈਸਾ ਆ ਜਾਵੇ, ਜ਼ਮੀਨ ਜਾਇਦਾਦ ਵਾਲਾ ਹੋ ਜਾਵੇ, ਗਿਆਨੀ ਹੋ ਜਾਵੇ ਸਾਧ ਸੰਗਤ ਜੀ, ਫਿਰ ਉਹ ਸਾਧ ਸੰਗਤ ਜੀ ਦੂਸਰਿਆਂ ਬਾਰੇ ਬਹੁਤ ਬੁਰਾ ਸੋਚ ਲੈਂਦਾ ਹੈ। ਉਹਨੂੰ ਐਂ ਲੱਗਦਾ ਕਿ ਭਾਈ ਮੇਰੇ ਜੈਸਾ ਕੋਈ ਹੈ ਹੀ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। ਸਾਧ ਸੰਗਤ ਜੀ, ਕੋਈ ਕਿੰਨਾ ਹੀ ਵੱਡਾ ਹੋਵੇ, ਪਰ ਜੋ ਸੱਚ ਦੇ ਮਾਰਗ ਤੇ ਚੱਲਦਾ ਹੈ ਉਹਦੇ ਬਰਾਬਰ ਕੋਈ ਵੀ ਨਹੀਂ ਹੈ ਸਾਧ ਸੰਗਤ ਜੀ। ਜੋ ਪ੍ਰਮਾਤਮਾ ਦਾ ਸੱਚਾ ਭਗਤ ਹੈ ਸਾਧ ਸੰਗਤ ਜੀ, ਸੰਤ ਹੈ, ਉਹਦੇ ਬਰਾਬਰ ਕੋਈ ਵੀ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਜੇ ਘਰ ਦੇ ਵਿੱਚ ਸੁੱਖ ਲਿਆਉਣਾ ਹੈ ਤਾਂ ਉਸ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਦੀਦਾਰੇ ਕਰੀਏ, ਉਸ ਦਾ ਸਿਮਰਨ ਕਰੀਏ ਸਾਧ ਸੰਗਤ ਜੀ। ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼, ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਲ ਪੇਸ਼। ਸਾਧ ਸੰਗਤ ਜੀ, ਇਹ ਜੋ ਘਰ ਦੇ ਵਿੱਚ ਦੁੱਖ ਨੇ ਨਾ, ਇਹ ਸਾਡੇ ਆਪਣੇ ਬਣਾਏ ਨੇ ਸਾਧ ਸੰਗਤ ਜੀ। ਇਹ ਸੱਚ ਹੈ ਕਿ ਭਾਈ ਸੁੱਖ ਤੇ ਦੁੱਖ ਜ਼ਿੰਦਗੀ 'ਚ ਆਉਂਦੇ ਨੇ, ਪਰ ਬਹੁਤੇ ਸੁੱਖ ਸਾਧ ਸੰਗਤ ਜੀ, ਬਹੁਤੇ ਜੋ ਦੁੱਖ ਨੇ ਉਹ ਅਸੀਂ ਖੁਦ ਪੈਦਾ ਕੀਤੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਕਿ ਭਾਈ ਘਰ ਦੇ ਵਿੱਚ ਸਿਮਰਨ ਕਰ, ਅੰਮ੍ਰਿਤ ਬਾਣੀ ਦਾ ਜਾਪ ਕਰ, ਘਰ ਦੇ ਵਿੱਚ ਕਲੇਸ਼ ਖਤਮ ਹੋਣਗੇ। ਇਹ ਸਾਧ ਸੰਗਤ ਜੀ ਬੇਨਤੀ ਕਿ ਭਾਈ ਜੋ ਘਰ ਦੇ ਵਿੱਚ ਸਿਮਰਨ ਕਰੇਗਾ, ਜੋ ਗੁਰੂ ਵਾਲਾ ਹੈ ਸਿਮਰਨ ਕਰੇਗਾ, satsang ਕਰੇਗਾ, ਗੁਰਬਾਣੀ ਪੜ੍ਹੇਗਾ, ਸਾਧ ਸੰਗਤ ਜੀ ਉਹ ਨਸ਼ਾ ਨਹੀਂ ਕਰੇਗਾ, ਉਹ ਸ਼ਰਾਬ ਨਹੀਂ ਪੀਏਗਾ। ਤੇ ਸਾਧ ਸੰਗਤ ਜੀ, ਜੇ ਇਨਸਾਨ ਸ਼ਰਾਬ ਨਾ ਪੀਵੇ, ਅੱਧੇ ਕਲੇਸ਼ ਤਾਂ ਸਾਡੇ ਵੈਸੇ ਹੀ ਖਤਮ ਹੋ ਗਏ, ਘਰ ਵਾਲੀ ਨਾਲ ਝਗੜਾ ਨਹੀਂ ਹੋਏਗਾ, ਬੱਚੇ ਵੀ ਖੁਸ਼ ਰਹਿਣਗੇ ਸਾਧ ਸੰਗਤ ਜੀ। ਕਦੇ ਸੋਚੋ ਸਾਧ ਸੰਗਤ ਜੀ, ਕਈ ਵਾਰੀ ਕੋਈ ਇਨਸਾਨ ਪਾਰਟੀ ਦੇ ਵਿੱਚ ਜਾਂਦਾ ਹੈ ਨਾ, ਵਿਆਹ ਸ਼ਾਦੀ 'ਚ ਜਾਂਦਾ ਹੈ, ਸਾਰੇ ਹੱਸ ਖੇਡ ਰਹੇ ਨੇ ਸਾਧ ਸੰਗਤ ਜੀ, ਨੱਚ ਰਹੇ ਨੇ, ਤੇ ਇੱਕ ਐਸਾ ਇਨਸਾਨ ਭਾਈ ਜਿਸ ਨੇ ਬਹੁਤ ਸ਼ਰਾਬ ਪੀਤੀ ਹੋਈ ਹੈ, ਤੇ ਸਾਧ ਸੰਗਤ ਜੀ ਡਿੱਗਦਾ ਹੈ, ਕਦੇ ਇੱਧਰ ਡਿੱਗਦਾ ਹੈ, ਕਦੇ ਨੱਚਦਾ ਹੈ ਸਾਧ ਸੰਗਤ ਜੀ, ਮਾਟੀ ਕੋ ਪੁੱਤਰਾ, ਤੇ ਲੋਕ ਉਸ ਦੇ ਹੱਸਦੇ ਨੇ, ਉਹਦੀ ਵੀਡੀਓ ਬਣਾਉਂਦੇ ਨੇ। ਤੇ ਸਾਧ ਸੰਗਤ ਜੀ, ਕਦੇ ਉਸ ਦੇ ਬੱਚਿਆਂ ਬਾਰੇ ਸੋਚ ਕੇ ਦੇਖਿਓ ਜੋ ਉਸ ਨੂੰ ਦੇਖ ਰਹੇ ਨੇ।
ਉਸ ਦੀ ਪਤਨੀ ਬਾਰੇ ਸੋਚ ਕੇ ਦੇਖਿਓ ਸਾਧ ਸੰਗਤ ਜੀ ਕਿ ਭਾਈ ਜੋ ਉਸ ਸ਼ਰਾਬੀ ਵਿਅਕਤੀ ਦੀ ਪਤਨੀ ਹੈ, ਉਸ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਉਸ ਦੇ ਬੱਚਿਆਂ ਤੇ ਕੀ ਬੀਤਦੀ ਹੋਵੇਗੀ। ਉਹ ਵੀ ਸੋਚਦੇ ਹੋਣਗੇ ਕਿ ਰੱਬਾ, ਸਾਡੇ ਪਿਤਾ ਜੀ ਵੀ ਦੂਸਰਿਆਂ ਵਰਗੇ ਹੁੰਦੇ, ਸ਼ਰਾਬ ਨਾ ਪੀਤੀ ਹੁੰਦੀ ਤਾਂ ਅਸੀਂ ਵੀ ਵਿਆਹ ਸ਼ਾਦੀ ਦਾ, ਪਾਰਟੀ ਦਾ ਆਨੰਦ ਮਾਣਦੇ। ਸਾਧ ਸੰਗਤ ਜੀ, ਉਸ ਦੀ ਪਤਨੀ ਵੀ ਸੋਚਦੀ ਹੋਵੇਗੀ ਕਿ ਜੇ ਮੇਰਾ ਪਤੀ ਸ਼ਰਾਬ ਨਾ ਪੀਂਦਾ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਸਾਧ ਸੰਗਤ ਜੀ, ਕਦੇ ਸੋਚੋ ਕਿ ਜਦੋਂ ਆਪਾਂ ਕਿਸੇ ਸ਼ਰਾਬੀ ਨੂੰ, ਨਸ਼ੇ ਵਾਲੇ ਨੂੰ ਦੇਖਦੇ ਹਾਂ ਨਾ, ਸਾਧ ਸੰਗਤ ਜੋ ਡਿੱਗਦਾ ਹੈ, ਉੱਠਦਾ ਹੈ, ਲੇਟ ਜਾਂਦਾ ਹੈ, ਅਨੇਕਾਂ ਸਾਧ ਸੰਗਤ ਜੀ ਨਸ਼ੇ ਕਰਕੇ ਉਸ ਨੂੰ ਖੁਦ ਨਹੀਂ ਪਤਾ ਹੁੰਦਾ ਕੀ ਕਰ ਰਿਹਾ। ਲੋਕ ਹੱਸਦੇ ਨੇ, ਉਹਦੀ ਵੀਡੀਓ ਬਣਾਉਂਦੇ ਨੇ, ਪਰ ਸਾਧ ਸੰਗਤ ਜੀ ਕਦੇ ਉਸ ਦੇ ਪਰਿਵਾਰ ਵੱਲ ਦੇਖਿਓ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ ਕਿ ਜਿਨ੍ਹਾਂ ਦੇ ਪਿਤਾ ਜੀ ਭਾਈ ਉੱਥੇ ਡਿੱਗ ਰਹੇ ਨੇ। ਸਾਧ ਸੰਗਤ ਜੀ, ਕਈ ਵਾਰੀ ਕੀ ਹੈ, ਬੰਦਾ ਰਸਤੇ ਦੇ ਵਿੱਚ ਜਾਂਦਾ ਜਾਂਦਾ ਡਿੱਗ ਜਾਂਦਾ। ਸਾਧ ਸੰਗਤ ਜੀ, ਅਨੇਕਾਂ ਪ੍ਰਕਾਰ ਦੇ ਸਥਾਨ ਨੇ ਭਾਈ, ਘਰੇ ਫੋਨ ਆਉਂਦਾ ਕਈ ਤੁਹਾਡੇ ਪਿਤਾ ਜੀ ਉੱਥੇ ਡਿੱਗੇ ਪਏ ਨੇ। ਸਾਧ ਸੰਗਤ ਜੀ, ਬਹੁਤੇ ਪਰਿਵਾਰਾਂ ਨਾਲ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਆਪਾਂ ਹੱਸਣਾ ਨਹੀਂ ਹੈ, ਆਪਾਂ ਉਹਨਾਂ ਦੀ ਮਦਦ ਕਰਨੀ, ਉਸ ਇਨਸਾਨ ਨੂੰ ਸਮਝਾਉਣਾ ਹੈ। ਨਹੀਂ ਸਮਝਾ ਸਕਦੇ ਸਾਧ ਸੰਗਤ ਜੀ, ਘੱਟੋ ਘੱਟ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੀਏ। ਕੀ ਪਤਾ ਸਾਧ ਸੰਗਤ ਜੀ ਉਹ ਪ੍ਰਮਾਤਮਾ ਕਦੋਂ ਸਾਡੀ ਅਰਦਾਸ ਸੁਣ ਲਵੇ। ਉਸ ਪਰਿਵਾਰ ਲਈ, ਉਸ ਇਨਸਾਨ ਲਈ ਅਰਦਾਸ ਕਰੀਏ ਸਾਧ ਸੰਗਤ ਜੀ ਕਿ ਮਾਲਕਾ ਇਹਨਾਂ ਨੂੰ, ਇਸ ਨੂੰ ਵੀ ਸਤਬੁੱਧੀ ਦੇ, ਇਹ ਵੀ ਨਸ਼ੇ ਛੱਡੇ, ਇਹਦੇ ਘਰ ਦੇ ਵਿੱਚ ਵੀ ਖੁਸ਼ੀਆਂ ਆਉਣ। ਤੇ ਸਾਧ ਸੰਗਤ ਜੀ, ਨਸ਼ੇ ਨੇ ਸਾਡੇ ਬਹੁਤੇ ਦੁੱਖ ਲੈ ਕੇ ਆਇਆ। ਸਾਧ ਸੰਗਤ ਜੀ, ਜੋ ਨਸ਼ਾ ਹੈ, ਬਹੁਤੇ ਸਾਡੇ ਬੱਚਿਆਂ ਦੇ ਖੁਸ਼ੀਆਂ ਖੋਈਆਂ ਨੇ। ਐਸੇ ਸ਼ਰਾਬ ਨੇ ਸਾਧ ਸੰਗਤ ਜੀ ਬਹੁਤ ਸਾਡੇ ਬੱਚਿਆਂ ਦਾ ਭਵਿੱਖ ਖੋਇਆ ਹੈ। ਤੇ ਨਾਮ ਜਪਣ ਵਾਲਾ ਸਾਧ ਸੰਗਤ ਜੀ ਇਨਸਾਨ ਸ਼ਰਾਬ ਨਹੀਂ ਪੀਏਗਾ, ਉਹਦੇ ਘਰ 'ਚ ਵੈਸੇ ਸੁੱਖ ਆ ਗਏ। ਨਾਮ ਜਪਣ ਵਾਲੀ ਪਤਨੀ ਸਾਧ ਸੰਗਤ ਜੀ ਪਤੀ ਨੂੰ ਕਦੇ ਧੋਖਾ ਨਹੀਂ ਦੇਗੀ। ਨਾਮ ਜਪਣ ਵਾਲਾ ਪਤੀ ਪਤਨੀ ਨੂੰ ਕਦੇ ਧੋਖਾ ਨਹੀਂ ਦੇਗਾ। ਨਾਮ ਜਪਣ ਵਾਲੀ ਸੱਸ ਸਾਧ ਸੰਗਤ ਜੀ ਆਪਣੀ ਨੂੰਹ ਰਾਣੀ ਨੂੰ ਆਪਣੀ ਬੇਟੀ ਸਮਾਨ ਸਮਝੇਗੀ। ਸਾਧ ਸੰਗਤ ਜੀ, ਨਾਮ ਜਪਣ ਵਾਲੀ ਜੋ ਨੂੰਹ ਰਾਣੀ ਹੈ, ਉਹ ਆਪਣੀ ਮਾਂ ਨੂੰ ਸੱਸ ਸਮਾਨ ਸਮਝੇਗੀ, ਘਰ ਦੇ ਵਿੱਚ ਕਲੇਸ਼ ਹੀ ਨਹੀਂ ਹੋਏਗਾ। ਜੇ ਨਾਮ ਜਪਣ ਵਾਲੀ ਨੂੰਹ ਰਾਣੀ ਹੋਏਗੀ ਸਾਧ ਸੰਗਤ ਜੀ, ਸੱਸ ਦੀ ਸੇਵਾ ਕਰੇਗੀ ਜਿਵੇਂ ਉਹ ਮਾਂ ਦੀ ਸੇਵਾ ਕਰਦੀ ਹੈ, ਮਾਂ ਸਮਝੇਗੀ ਉਹਨੂੰ। ਤੇ ਸੱਸ ਵੀ ਸਾਧ ਸੰਗਤ ਜੀ ਜੇ ਸਤਸੰਗੀ ਹੋਈ, ਨਾਮਦਾਨ ਵਾਲੀ ਹੋਈ, ਤਾਂ ਸਾਧ ਸੰਗਤ ਜੀ ਨੂੰਹ ਰਾਣੀ ਨੇ ਕੋਈ ਗਲਤੀ ਕੀਤੀ, ਜਿਵੇਂ ਆਪਾਂ ਆਪਣਾ ਬੱਚਾ ਗਲਤੀ ਕਰੇ ਨਾ ਸਾਧ ਸੰਗਤ ਜੀ, ਆਪਾਂ ਟਾਲ ਦਿੰਦੇ, ਕੋਈ ਗੱਲ ਨਹੀਂ ਭਾਈ, ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ। ਸਾਧ ਸੰਗਤ ਜੀ ਬਾਰ-ਬਾਰ ਕਮੀਆਂ ਨਹੀਂ ਕੱਢੇਗੀ। ਤੇ ਲੜਾਈ ਸਾਡੇ ਘਰ ਦੇ ਵਿੱਚ ਸਾਧ ਸੰਗਤ ਜੀ ਗੁਰੂ ਜੀ ਫਰਮਾਉਂਦੇ ਨੇ, ਬੋਲਤ ਬੋਲਤ ਬੜੈ ਬਿਆਦੀ ਬੋਲ ਅਬੋਲੇ ਜਾਏ। ਸਾਧ ਸੰਗਤ ਜੀ, ਅੱਜ ਘਰ ਦੇ ਵਿੱਚ ਕਲੇਸ਼ ਬਹੁਤ ਨੇ, ਉਹ ਸਾਡੀ ਜ਼ਬਾਨ ਕਰਕੇ ਹੀ ਨੇ। ਭਾਈ ਇੱਕ ਜਣੇ ਨੂੰ ਗੁੱਸਾ ਆਇਆ, ਦੂਜਾ ਚੁੱਪ ਰਵੇ। ਪਤੀ ਨੂੰ ਗੁੱਸਾ ਆਇਆ, ਭਾਈ ਪਤਨੀ ਚੁੱਪ ਰਵੇ। ਪਤਨੀ ਨੂੰ ਗੁੱਸਾ ਆਇਆ, ਪਤੀ ਚੁੱਪ ਰਵੇ। ਸਾਧ ਸੰਗਤ ਜੀ, ਸੱਸ ਨੂੰ ਗੁੱਸਾ ਆਇਆ, ਭਾਈ ਨੂੰਹ ਰਾਣੀ ਚੁੱਪ ਰਵੇ। ਨੂੰਹ ਰਾਣੀ ਨੂੰ ਗੁੱਸਾ ਆਇਆ, ਸੱਸ ਚੁੱਪ ਰਵੇ। ਇੱਕ ਚੁੱਪ ਸੋ ਸੁਖ। ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਬੋਲਤ ਬੋਲਤ ਬੜੈ ਬਿਆਦੀ, ਕਿ ਭਾਈ ਜ਼ਿਆਦਾ ਬੋਲਣ ਦੇ ਨਾਲ ਝਗੜਾ ਵੱਧਦਾ ਹੈ ਸਾਧ ਸੰਗਤ ਜੀ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਸਾਧ ਸੰਗਤ ਜੀ, ਘਰ ਦੇ ਕਲੇਸ਼ ਖਤਮ ਹੁੰਦੇ ਨੇ।
ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਜ਼ਿਆਦਾਤਰ ਜੋ ਕਲੇਸ਼ ਨੇ ਅਸੀਂ ਖੁਦ ਪੈਦਾ ਕੀਤੇ ਨੇ ਤੇ ਨਾਮ ਲਾ ਦਿੰਨੇ ਭਾਈ ਰੱਬ ਨੇ ਸਾਡੀ ਜ਼ਿੰਦਗੀ 'ਚ ਬੜਾ ਦੁੱਖ ਦਿੱਤਾ ਹੈ। ਸਾਧ ਸੰਗਤ ਜੀ, ਸ਼ਰਾਬ ਅਸੀਂ ਖੁਦ ਪੀਂਦੇ ਹਾਂ, ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਦੋਸ਼ ਅਸੀਂ ਰੱਬ ਤੇ ਲਾਉਂਦੇ ਹਾਂ। ਸਾਧ ਸੰਗਤ ਜੀ, ਅਹੰਕਾਰ ਸਾਡੇ ਅੰਦਰ ਹੈ, ਅਹੰਕਾਰ ਕਰਕੇ ਅਸੀਂ ਘਰ 'ਚ ਲੜਾਈ ਝਗੜਾ ਕਰਦੇ ਹਾਂ, ਦੋਸ਼ ਰੱਬ ਨੂੰ ਲਾਉਂਦੇ ਹਾਂ। ਅਹੰਕਾਰ ਕਰਕੇ ਸਾਧ ਸੰਗਤ ਜੀ ਅਸੀਂ ਪੜੋਸੀਆਂ ਨਾਲ ਲੜ ਪੈਂਦੇ ਹਾਂ, ਕੰਮ ਧੰਦੇ ਤੇ ਜਾਂਦੇ ਹਾਂ, ਉੱਥੇ ਲੜ ਪੈਂਦੇ ਹਾਂ ਸਾਧ ਸੰਗਤ ਜੀ, ਫਿਰ ਦੋਸ਼ ਆਪਾਂ ਪ੍ਰਮਾਤਮਾ ਨੂੰ ਦਿੰਦੇ ਹਾਂ। ਸਾਧ ਸੰਗਤ ਜੀ, ਕਦੇ ਸਤਸੰਗੀ ਲੋਕਾਂ ਦੀ ਜ਼ਿੰਦਗੀ ਦੇਖਿਓ, ਗਵਾਂਢੀਆਂ ਨਾਲ ਕੋਈ ਲੜਾਈ ਝਗੜਾ ਨਹੀਂ, ਘਰੇ ਵੀ ਕੋਈ ਲੜਾਈ ਝਗੜਾ ਨਹੀਂ, ਜਿੱਥੇ ਕੰਮ ਕਰਦੇ ਨੇ ਉੱਥੇ ਵੀ ਕੋਈ ਲੜਾਈ ਝਗੜਾ ਨਹੀਂ। ਸਾਧ ਸੰਗਤ ਜੀ ਬੜੇ ਪਿਆਰ ਨਾਲ ਰਹਿੰਦੇ ਨੇ। ਇਹ ਤਾਈਓ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਏਕ ਘੜੀ ਸਿਮਰਨ ਕਰੋ, ਨਾ ਲਾਗੈ ਕਲੋ ਕਲੇਸ਼, ਪ੍ਰਭੂ ਕੇ ਦਰਬਾਰ ਮੈਂ ਹੋਵੇ ਉਜਲ ਪੇਸ਼। ਕਿ ਭਾਈ ਇੱਥੇ ਵੀ ਬੈਕੁੰਠ ਧਾਮ ਬਣ ਜਾਣਾ, ਘਰੇ ਹੀ ਸਵਰਗ ਬਣ ਜਾਣਾ ਸਾਧ ਸੰਗਤ ਜੀ, ਤੇ ਉਸ ਪਰਮ ਪਿਤਾ ਪਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਸਥਾਨ ਮਿਲੇਗਾ। ਇਹ ਸਾਧ ਸੰਗਤ ਜੀ ਬੇਨਤੀ ਭਾਈ ਅਹੰਕਾਰ ਨਹੀਂ ਕਰਨਾ, ਆਪਾਂ ਨਿੰਦਾ ਵੀ ਨਹੀਂ ਕਰਨੀ, ਤੇ ਸਾਧ ਸੰਗਤ ਜੀ ਉਸ ਪਰਮ ਪਿਤਾ ਪਰਮਾਤਮਾ ਦਾ ਸਿਮਰਨ ਕਰਨਾ ਹੈ, ਸਤਸੰਗ ਕਰਨਾ ਹੈ, ਭਜਨ ਬੰਦਗੀ ਕਰਨੀ ਹੈ, ਆਪਾਂ ਕੰਮ ਧੰਦਾ ਵੀ ਕਰਨਾ, ਨਾਮ ਵੀ ਜਪਣਾ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਨਾਮ ਵੀ ਜਪਣਾ ਹੈ, ਮਾਤਾ ਪਿਤਾ ਦੀ ਸੇਵਾ ਵੀ ਕਰਨੀ ਹੈ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਤੇ ਨਾਮ ਵੀ ਜਪਣਾ ਹੈ। ਉਹ ਪਰਮਾਤਮਾ ਬੜਾ ਖੁਸ਼ ਹੋਏਗਾ, ਨਾਲੇ ਸੰਸਾਰ ਦੇ ਵਿੱਚ ਸੁੱਖ ਹੀ ਸੁੱਖ ਹੋਣਗੇ ਸਾਧ ਸੰਗਤ ਜੀ।